ਬਹੁਤ ਸਾਰੇ ਜਿਹੜੇ ਕੈਨੇਡਾ ਦੇ ਟਰੈਫਿਕ ਨਿਯਮ ਨੇ, ਉਹਨਾਂ ਦੇ ਵਿੱਚ ਕੁਝ ਤਬਦੀਲੀਆਂ ਆ ਰਹੀਆਂ ਨੇ, ਕੁਝ ਰੂਲ ਜਿਹੜੇ ਨੇ ਉਹ ਚੇਂਜ ਕੀਤੇ ਜਾ ਰਹੇ ਨੇ। ਇਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਕੈਨੇਡਾ ਦੇ ਟਰੈਫਿਕ ਨਿਯਮ ਚੇਂਜ ਹੋ ਰਹੇ ਨੇ ਜੀ?
ਰਜੀਤ ਜੀ, ਦੁਨੀਆ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿੰਨਾ ਏ ਆਈ ਲਫ਼ਜ਼ ਵਰਤਿਆ ਗਿਆ
ਹੂੰ ਹੂੰ ਜੀ
ਔਰ ਜਿੰਨਾ ਇਹਦਾ ਪ੍ਰਚਾਰ ਤੇ ਪਸਾਰ ਹੈ, ਮੇਰਾ ਖਿਆਲ ਹੋਰ ਕਿਸੇ ਚੀਜ਼ ਦਾ ਨਹੀਂ ਹੋਇਆ।
ਹੂੰ ਹੂੰ ਨਹੀਂ।
ਔਰ ਅੱਜ ਤੋਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਅਸੀਂ ਆਪਣੇ ਪ੍ਰੋਗਰਾਮਾਂ ਦੇ ਜ਼ਰੀਏ ਜਦੋਂ ਚੈਟ ਜੀ ਪੀ ਟੀ ਦੀ ਗੱਲ ਕੀਤੀ ਸੀ ਤੇ ਲੋਕਾਂ ਨੇ ਕਿਹਾ ਸੀ, ਕੀ ਗੱਲਾਂ ਕਰਦੇ ਹੋ, ਕਮਲੇ ਹੋ ਗਏ ਤੁਸੀਂ, ਤੁਹਾਡਾ ਦਿਮਾਗ ਠੀਕ ਹੈ?
ਜੀ ਹੂੰ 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 ਹੂੰ
ਆਈਡੀਆ ਨਹੀਂ ਸੀ। ਜਦ ਜਿਸ ਚੀਜ਼ ਦਾ ਕਈ ਵਾਰੀ ਸਾਨੂੰ ਅਸੀਂ ਕਿਉਂਕਿ ਪੜ੍ਹ ਲਿਆ ਸੀ ਕਿਤੇ ਤੇ ਅਸੀਂ ਸ਼ੇਅਰ ਕੀਤਾ, ਪਰ ਜਦੋਂ ਕਈ ਵਾਰੀ ਕਿਸੇ ਚੀਜ਼ ਦਾ ਸਾਨੂੰ ਆਈਡੀਆ ਨਾ ਹੋਵੇ ਤੇ ਅਸੀਂ ਉਹਨੂੰ ਅੱਗੇ ਅੱਗੇ ਤੋਰਦੇ ਜਾਂਦੇ ਤੇ ਉਸੇ ਨੂੰ ਮੰਨਦੇ ਕਿ ਜੋ ਹੈ ਉਹ ਜਿਵੇਂ ਹੈ ਉਸੇ ਤਰ੍ਹਾਂ ਹੀ ਹੈ,
ਜੀ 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 ਅਸੀਂ ਛੇਤੀ ਕਿਤੇ ਤਬਦੀਲੀ ਦੇ ਉੱਤੇ ਯਕੀਨ ਨਹੀਂ ਕਰਦੇ।
ਯਕੀਨ ਨਹੀਂ ਕਰਦੇ।
ਜੀ ਜੀ
ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹਦੇ ਕਈ ਰੂਪ ਹੁਣ ਬਣ ਚੁੱਕੇ ਨੇ, ਤੇ ਇੱਥੋਂ ਤੱਕ ਕਿ ਮੈਂ ਭਾਰਤ ਦੇ ਵਿੱਚ ਪੜ੍ਹ ਰਿਹਾ ਸੀ, ਮਹਾਰਾਸ਼ਟਰ ਦੀ ਸਰਕਾਰ ਨੇ ਮਾਈਕਰੋਸਾਫਟ ਦੇ ਨਾਲ ਇੱਕ ਸਮਝੌਤਾ ਕੀਤਾ ਕਿ ਗੰਨੇ ਦੀ ਪੈਦਾਵਾਰ ਵਧਾਉਣੀ ਹੈ, ਜਿਹਦੇ ਨਾਲ ਮਿੱਲਾਂ ਨੂੰ ਵੀ ਫਾਇਦਾ ਹੋਵੇਗਾ ਤੇ ਜ਼ਿਮੀਂਦਾਰਾਂ ਦੀ ਪੱਚੀ ਤੋਂ ਤੀਹ ਪਰਸੈਂਟ ਅਸੀਂ ਪੈਦਾਵਾਰ ਕਹਿੰਦੇ ਵਧਾਉਣੀ ਹੈ।
ਹੂੰ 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 ਅੱਛਾ ਜੀ। ਹੂੰ ਹੂੰ
ਉਹ ਕਿਵੇਂ ਏ ਆਈ ਕਿਵੇਂ ਹੁਣ ਹੈਲਪ ਕਰੇਗੀ, ਉਹ ਸਾਰੀਆਂ ਗੱਲਾਂ ਫੇਰ ਕਿਤੇ ਕਰਾਂਗੇ।
ਜੀ।
ਪਰ ਕੁਝ ਚੀਜ਼ਾਂ ਸਾਡੇ ਸਾਹਮਣੇ ਇਹੋ ਜਿਹੀਆਂ ਆ ਰਹੀਆਂ ਜਿਹੜੀਆਂ ਸਾਨੂੰ ਲੱਗਦਾ ਕਿ ਸੱਚ ਹੈ,
ਹੂੰ ਹੂੰ
ਤੇ ਉਹ ਏ ਆਈ ਦੇ ਨਾਲ ਬੰਦੇ ਕ੍ਰੀਏਟ ਕੀਤੇ ਜਾ ਰਹੇ ਨੇ ਜਿਹੜੇ ਦੁਨੀਆ ਵਿੱਚ ਨਹੀਂ ਹੈਗੇ।
ਹੂੰ
ਏ ਆਈ ਦੇ ਨਾਲ ਜਿਹੜੇ ਮੌਜੂਦਾ ਬੰਦੇ ਆ, ਜਿਹੜੇ ਹੁਣ ਰੋਜ਼ ਕੈਮਰੇ ਮੂਹਰੇ ਬਹਿੰਦੇ ਆ, ਸਾਡੀ ਕਿਸੇ ਨੇ ਏ ਆਈ ਬਣਾਉਣੀ ਹੋਵੇ ਤਾਂ ਮਿੰਟਾਂ 'ਚ ਬਣੇਗੀ।
ਹੂੰ ਹੂੰ
ਇਸ ਤਰ੍ਹਾਂ ਗੰਦਮੰਦ ਵੀ ਪਰੋਸਿਆ ਜਾ ਰਿਹਾ ਕਿ ਗਲਤ ਇਨਫੋਰਮੇਸ਼ਨ ਵੀ ਪਰੋਸੀ ਜਾ ਰਹੀ ਹੈ ਤੇ ਸੱਚੀ ਕਿਤੇ ਸਮਝ ਨਹੀਂ ਆਉਂਦੀ।
ਜੀ।
ਪੈਂਦੀ ਸੱਟੇ ਕਿਸੇ ਨੂੰ ਕੋਈ ਕਵੇ ਕਿ ਭਾਈ ਤੂੰ ਤੂੰ ਜੋ ਸ਼ੇਅਰ ਕੀਤਾ ਹੈ ਇਹ ਏ ਆਈ ਹੈ, ਉਹ ਕਹਿੰਦਾ ਨਹੀਂ, ਆ ਦੇਖੋ ਧਿਆਨ ਨਾਲ, ਉਹ ਉਹ ਸਮਝਦਾ ਨਹੀਂ ਬਾਤ।
ਹੂੰ ਹੂੰ ਯਕੀਨ ਜੀ। ਇਹ ਪੁਰਾਣੇ ਜ਼ਮਾਨੇ 'ਚ ਕੁਲਦੀਪ ਜੀ ਕਿਹਾ ਜਾਂਦਾ ਹੁੰਦਾ ਸੀ, ਅੱਖੀਂ ਦੇਖੀ ਚੀਜ਼ 'ਤੇ ਯਕੀਨ ਕਰੋ, ਹੁਣ ਤੇ ਅੱਖੀਂ ਦੇਖ ਕੇ ਵੀ ਯਕੀਨ ਨਹੀਂ ਕਰ ਸਕਦੇ, ਇਹ ਗੱਲ ਹੋ ਗਈ ਹੈ ਜੀ।
ਸੋ ਇਹ ਜੋ ਹੈ ਜੀ, ਪਿਛਲੇ ਦਿਨਾਂ ਦੇ ਵਿੱਚ ਇਹ ਖਬਰ ਘੁੰਮੀ ਕਿ ਕੈਨੇਡੀਅਨ ਸਰਕਾਰ ਨੇ ਟ੍ਰੈਫਿਕ ਦੇ ਨਿਯਮਾਂ ਪ੍ਰਤੀ ਆਹ ਗੱਲਾਂ ਕਹਿ ਦਿੱਤੀਆਂ ਨੇ।
ਜੀ।
ਉਹਦੇ ਬਾਰੇ ਅਸੀਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਹੈ ਤੇ ਉਹ ਗੱਲ ਕਰਦੇ ਹਾਂ। ਅਸਲ 'ਚ ਕਿਸੇ ਨੇ ਕੀਤੀ, ਕਿਸੇ ਮੀਡੀਆ ਨੇ, ਤੇ ਅਸੀਂ ਵਿਦ thanks ਅਸੀਂ ਉਹਨਾਂ ਦੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ।
ਜੀ।
ਨਵੇਂ ਡਰਾਈਵਿੰਗ ਲਾਅ ਜਿਹੜੇ ਜੁਲਾਈ ਮਹੀਨੇ ਵਿੱਚ ਦੋ ਹਜ਼ਾਰ ਪੱਚੀ 'ਚ ਲਾਗੂ ਹੋਣੇ ਨੇ, ਇਹ ਕਹਿ ਕੇ ਬਹੁਤ ਕੁਝ ਲੋਕਾਂ ਨੂੰ ਦੱਸਿਆ ਗਿਆ, ਸੇਫਟੀ ਐਕਟ ਹੈ, ਟਰਾਂਸਪੋਰਟ ਐਕਟ ਹੈ, ਕੈਨੇਡੀਅਨ ਮੋਟਰ ਵਹੀਕਲ ਐਕਟ ਹੈ। ਇਹਦੇ ਬਾਰੇ ਕਿਹਾ ਗਿਆ ਕਿ ਨਵਾਂ ਡਰਾਈਵਿੰਗ ਲਾਅ ਜਿਹੜਾ ਜੀ ਜੁਲਾਈ ਦੇ ਵਿੱਚ ਲਾਗੂ ਹੋਵੇਗਾ ਤੇ ਕਲੇਮ ਕੀਤੇ ਗਏ ਕਿ ਏ ਡੀ ਏ ਐਸ ਸਿਸਟਮ ਹੈ, ਇਹ ਡਿਸਟਰੈਕਟਡ ਡਰਾਈਵਿੰਗ ਦੀ ਪੈਨਲਟੀ ਹੈ ਤੇ ਸਕੂਲ ਜ਼ੋਨ ਜਿਹੜੇ ਤੇ ਉਹਨਾਂ ਦੀ ਲਿਮਿਟ ਹੈ ਸਕੂਲ ਜ਼ੋਨ ਦੀ, ਉਹ ਸਾਰੇ ਕੈਨੇਡਾ 'ਚ ਇੱਕੋ ਹੀ ਕਰ ਦਿੱਤੀ ਗਈ ਸੱਤੇ ਦਿਨ। ਇਸ ਤਰ੍ਹਾਂ ਦੀਆਂ ਹੋਰ ਵੀ ਗੱਲਾਂ ਸੀ। ਤੇ ਹਾਂ, ਜਿਹੜੀ ਸ਼ਰਾਬ ਪੀ ਕੇ ਜਿਹੜੀ ਲਿਮਿਟ ਸੀ ਉਸ ਨੂੰ ਪੁਆਇੰਟ ਜ਼ੀਰੋ ਜ਼ੀਰੋ ਅੱਠ ਤੋਂ ਪੁਆਇੰਟ ਜ਼ੀਰੋ ਜ਼ੀਰੋ ਸੱਤ ਤੱਕ ਜਿਹੜਾ ਸੀ ਉਹ ਕੀਤਾ ਗਿਆ।
ਅੱਛਾ, ਹੁਣ ਇਹਦੇ ਬਾਰੇ ਜਦੋਂ ਸਰਚ ਕਰਦੇ ਸੀ ਤੇ ਕਹਿੰਦੇ ਇਸ ਤਰ੍ਹਾਂ ਲੱਗਦਾ ਸੀ, ਜਦੋਂ ਗੂਗਲ ਕੀਤਾ ਜਾਂਦਾ ਸੀ, ਕਿ ਠੀਕ ਹੈ ਇਨਫੋਰਮੇਸ਼ਨ ਇਸ ਤਰ੍ਹਾਂ ਹੋਇਆ। ਪਰ ਹੁਣ ਜਦੋਂ ਸਰਕਾਰਾਂ ਕੋਲੋਂ ਸਵਾਲ ਪੁੱਛੇ ਗਏ ਕਿ ਕੀ ਤੁਸੀਂ ਕੁਛ ਅਜਿਹਾ ਕਿਹਾ, ਤੇ ਉਹ ਜਵਾਬ ਦੇਣ ਤੋਂ ਅਸਮਰੱਥ ਨੇ। ਉਹ ਕਹਿੰਦੇ ਸਾਡੇ ਕੋਲ ਤਾਂ ਕੋਈ ਜਾਣਕਾਰੀ ਨਹੀਂ, ਨਾ ਇਹਦੇ ਵਿੱਚ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਕਿਹਾ, ਨਾ ਫੈਡਰਲ ਨੇ ਕਿਹਾ। ਔਰ ਇਹ ਵੀ ਹੈ ਕਿ ਜਿਹੜੀਆਂ ਡਰਾਈਵਿੰਗ ਲਾਅ ਦੇ ਤੇ ਜਿਹੜੇ ਲੋਕਲ ਲਾਜ਼ ਇਹ ਹੈਗੇ ਨੇ, ਉਹਨਾਂ ਸੰਬੰਧੀ ਬਹੁਤੇ ਨਿਯਮ ਸੂਬਾਈ ਸਰਕਾਰਾਂ ਜਾਂ ਮਿਊਨਿਸਪੈਲਿਟੀਆਂ ਦੇ ਆਪਣੇ ਹੁੰਦੇ ਨੇ, ਸੂਬਾਈ ਸਰਕਾਰ ਦੇ ਬਹੁਤੇ ਹੁੰਦੇ ਨੇ। ਸੋ ਅੱਜ ਦੀ ਡੇਟ ਤੱਕ ਕੋਈ ਵੀ ਅਪਡੇਟ ਨਹੀਂ ਹੈ ਫੈਡਰਲ ਸਰਕਾਰ ਵੱਲੋਂ। ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਏ ਆਈ ਦੀ ਤਕਨੀਕ ਨਾਲ ਕੈਮਰੇ ਲਾਏ ਜਾਣਗੇ ਤੇ ਜਿੱਥੇ ਫਿਰ ਡਰਾਈਵਰਾਂ ਨੂੰ ਕਾਬੂ ਕੀਤਾ ਜਾਵੇਗਾ। Mandatory A D A S system ਹੈ ਜਿਹੜਾ, ਐਡਾਸ ਸਿਸਟਮ ਹੈ, ਤੇ ਨਵੇਂ ਡਰਾਈਵਿੰਗ ਲਾਜ਼ ਜਿਹੜੇ ਨੇ ਜੁਲਾਈ 'ਚ ਲਾਗੂ ਹੋ ਜਾਣਗੇ। ਉਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਸੀ ਉਹ ਇਸ ਤਰ੍ਹਾਂ ਪੇਸ਼ ਕੀਤੀਆਂ ਗਈਆਂ ਕਿ ਜਿਵੇਂ ਸੱਚੀਆਂ ਲੱਗਦੀਆਂ ਹੋਣ, ਪਰ ਕਹਿੰਦੇ ਕਿ ਕੁਝ ਸਮਾਰਟ ਲੋਕ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੀ ਜਾਣਕਾਰੀ ਫੈਲਾਉਂਦੇ ਨੇ ਆਪਣੀਆਂ ਵੈਬਸਾਈਟ 'ਤੇ ਟ੍ਰੈਫਿਕ ਵਧਾਉਣ ਲਈ। ਉਹਨਾਂ ਵੱਲੋਂ ਕੁਝ ਡੋਮੇਨ ਪੁਰਾਣੇ ਜਿਹੜੇ ਇਨਐਕਟਿਵ ਹੁੰਦੇ ਨੇ ਖਰੀਦ ਲਏ ਜਾਂਦੇ ਨੇ ਤੇ ਉਹਨਾਂ ਨੂੰ ਫਿਰ ਐਕਟਿਵ ਕਰਕੇ ਤੇ ਆਪਣੇ ਨਾਂ ਤੇ ਕਰਕੇ ਉਹਨਾਂ ਤੇ ਇਨਫੋਰਮੇਸ਼ਨ ਪੋਸਟ ਕਰ ਦਿੱਤੀ ਜਾਂਦੀ ਹੈ, ਜਿਸ ਨੂੰ ਕਈ ਟੂਲਸ ਜਿਹੜੇ ਨੇ ਰੀਡ ਨਹੀਂ ਕਰ ਸਕਦੇ। ਉਹ ਉਨੀ ਦੇਰ ਤੱਕ ਪਤਾ ਨਹੀਂ ਲੱਗਦਾ ਜਿੰਨੀ ਦੇਰ ਤੱਕ ਜਿਨ੍ਹਾਂ ਵੱਲੋਂ ਇਹ ਜਾਰੀ ਹੋਈ ਹੁੰਦੀ ਆ ਉਹ ਇਹ ਨਾ ਕਹਿ ਦੇਣ ਕਿ ਸਾਡੇ ਵੱਲੋਂ ਨਹੀਂ ਹੋਈ ਜਾਂ ਅਸੀਂ ਕੀਤੀ ਹੈ ਜਾਂ ਨਹੀਂ ਕੀਤੀ ਹੈ। ਇਹ ਤੁਹਾਨੂੰ ਬਿਲਕੁਲ ਸਹੀ ਲੱਗਦੇ ਨੇ ਦੇਖਣ ਨੂੰ, ਪਰ ਕੰਕਰੀਟ ਸੋਰਸਸ ਜਿਹੜੇ ਨੇ, ਜਿਹੜੀਆਂ ਮੈਂ ਖਬਰਾਂ ਤੁਹਾਨੂੰ ਦੱਸੀਆਂ ਨੇ, ਇਹਨਾਂ ਦੇ ਕੰਕਰੀਟ ਸੋਰਸਸ ਨਹੀਂ ਸੀ। ਹੁਣ ਇਹਦੇ ਵਿੱਚ ਹੋਇਆ ਕੀ ਹੈ ਕਿ ਕੋਈ ਸਰਕਾਰੀ ਕਾਗਜ਼ ਪੱਤਰ ਨਹੀਂ ਸਾਹਮਣੇ ਆਏ ਕਿ ਆਹ ਸਰਕਾਰ ਨੇ ਕਹਿ ਦਿੱਤਾ ਹੋਵੇ ਇਸ ਤਰ੍ਹਾਂ, ਤੇ ਸੋਸ਼ਲ ਮੀਡੀਆ ਦੁਆਰਾ ਐਂਪਲੀਫਾਈ ਕੀਤਾ ਗਿਆ ਇਸ ਚੀਜ਼ ਨੂੰ, ਸੋਸ਼ਲ ਮੀਡੀਆ ਦੁਆਰਾ ਵਧਾਇਆ ਗਿਆ। ਜਿਹੜੀਆਂ ਲੇਨ ਕੀਪਿੰਗ ਅਸਿਸਟ ਵਗੈਰਾ ਚੀਜ਼ਾਂ ਨੇ, ਉਹ ਜਿਹੜਾ ਸਿਸਟਮ ਹੈ ਨਵੀਆਂ ਕਾਰਾਂ ਦੇ ਵਿੱਚ ਆਮ ਤੌਰ ਤੇ ਹੁਣ ਤਕਰੀਬਨ ਸਟੈਂਡਰਡ ਆ ਰਿਹਾ, ਪਰ ਫੈਡਰਲ ਸਰਕਾਰ ਨੇ ਉਹਦੇ ਬਾਰੇ ਕੁਝ ਨਹੀਂ ਕਿਹਾ ਕਿ ਉਹ ਜ਼ਰੂਰੀ ਹੋਵੇਗਾ ਹਰ ਗੱਡੀ ਤੇ ਲੱਗਣਾ। ਡਿਸਟਰੈਕਟਡ ਡਰਾਈਵਿੰਗ ਜਿਹੜੇ ਨੇ ਉਹਨਾਂ ਦੇ ਬਾਰੇ ਕਿਹਾ ਗਿਆ ਸੀ ਕਿ ਛੇ ਸੌ ਡਾਲਰ ਉਹਦੇ ਤੇ ਹੋਵੇਗਾ, ਸਟਾਰਟ ਹੋਣਗੇ ਉੱਥੋਂ। ਇਹ ਲਾਅ ਜਿਹੜੇ ਨੇ, ਇਹ ਪਹਿਲਾਂ ਵੀ ਮੈਂ ਦੱਸਿਆ ਕਿ ਪ੍ਰੋਵਿੰਸ ਦੁਆਰਾ ਜਿਹੜੇ ਨੇ ਉਹ ਤਕਰੀਬਨ ਰੈਗੂਲੇਟ ਕੀਤੇ ਜਾਂਦੇ ਨੇ, ਤੇ ਛੇ ਸੌ ਡਾਲਰ ਬਾਰੇ ਕਿ ਛੇ ਸੌ ਡਾਲਰ ਤੋਂ ਸਟਾਰਟ ਹੋਵੇਗਾ, ਇਹੋ ਜਿਹਾ ਕੋਈ ਨਿਯਮ ਨਹੀਂ ਹੈ। ਤੇ ਇਸੇ ਤਰ੍ਹਾਂ ਸਕੂਲ ਜ਼ੋਨ ਦੇ ਵਿੱਚ ਚੌਵੀ ਘੰਟੇ ਸੱਤੇ ਦਿਨ ਤੀਹ ਕਿਲੋਮੀਟਰ ਪਰ ਆਵਰ ਦੀ ਸਪੀਡ ਜਿਹੜੀ ਹੈ ਉਹਦੇ ਬਾਰੇ ਕਿਹਾ ਗਿਆ ਸੀ ਕਿ ਇਹ ਹੁਣ ਲਾਗੂ ਹੋਵੇਗੀ, ਉਹ ਵੀ ਸੱਚਾਈ ਨਹੀਂ ਹੈ। ਉਸ ਨੂੰ ਹਰ ਮਿਊਨਿਸਪੈਲਿਟੀ, ਸ਼ਹਿਰ ਜਾਂ ਪ੍ਰੋਵਿੰਸ ਦੁਆਰਾ ਰੈਗੂਲੇਟ ਕੀਤਾ ਜਾਂਦਾ ਕਿ ਸਾਡੇ ਸ਼ਹਿਰ 'ਚ ਆਹ ਹੋਵੇਗਾ। ਫੈਡਰਲ ਸਰਕਾਰ ਦਾ ਕੋਈ ਨਿਯਮ ਨਹੀਂ ਹੈ, ਕੋਈ ਐਵੀਡੈਂਸ ਨਹੀਂ ਹੈ ਹਾਲੇ ਤੱਕ ਕਿ ਸਰਕਾਰ ਫੈਡਰਲ ਨੇ ਕੁਛ ਇਸ ਤਰ੍ਹਾਂ ਦਾ ਚੌਵੀ ਸੱਤ ਰੂਲ ਬਣਾ ਦਿੱਤਾ ਹੋਵੇ।
ਹੁਣ ਜਿਹੜਾ ਬਿਲੋ ਲਿਮਿਟ ਅਲਕੋਹਲ ਲੈਵਲ ਹੈ ਜੀ, ਉਹਦੇ ਵਿੱਚ ਉਹਨੂੰ ਕਹਿੰਦੇ ਸੀ ਕਿ ਪੁਆਇੰਟ ਜ਼ੀਰੋ ਜ਼ੀਰੋ ਪੁਆਇੰਟ ਜ਼ੀਰੋ ਪੰਜ ਹੋ ਜਾਣਾ ਉਹ, ਤੇ ਉਹ ਜਿਹੜਾ ਹੈ ਜੀ ਉਹ ਜ਼ੀਰੋ ਪੁਆਇੰਟ ਜ਼ੀਰੋ ਅੱਠ ਹੈ, ਪਰ ਉਹ ਪੂਰੇ ਕੈਨੇਡਾ ਦੇ ਵਿੱਚ ਇੰਨਾ ਹੀ ਹੈ, ਇਸ ਤੋਂ ਥੱਲੇ ਨਹੀਂ ਆ ਰਿਹਾ। ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਕੁਝ ਪੈਨਲਟੀ ਜਿਹੜੀਆਂ ਨੇ ਹੋਰ ਲੱਗਣਗੀਆਂ ਹੋਰ ਚੀਜ਼ਾਂ ਤੇ, ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਪਾਵਰ ਕੀਤੇ ਹੋਏ ਸਪੀਡ ਕੈਮਰੇ ਲੱਗਣਗੇ। ਅਜਿਹਾ ਕੁਝ ਨਹੀਂ ਆ। ਕੁਛ ਸ਼ਹਿਰ ਜਿਹੜੇ ਨੇ ਫੋਟੋ ਰਡਾਰ ਯੂਜ਼ ਕਰਦੇ ਨੇ, ਪਰ ਪੂਰੇ ਕੈਨੇਡਾ ਦੇ ਵਿੱਚ ਸਰਕਾਰ ਵੱਲੋਂ ਅਜਿਹਾ ਕੁਝ ਨਹੀਂ ਹੈ। ਤੇ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਜਿੰਨੀਆਂ ਚੀਜ਼ਾਂ ਤੁਹਾਡੇ ਸਾਹਮਣੇ ਪਿਛਲੇ ਦਿਨਾਂ ਵਿੱਚ ਪਰੋਸੀਆਂ ਗਈਆਂ, ਅੱਜ ਦੀ ਡੇਟ ਤੱਕ ਉਹਨਾਂ ਦੇ ਬਾਰੇ ਸਰਕਾਰ ਨੇ ਕਿਸੇ ਚੀਜ਼ ਤੇ ਹਾਮੀ ਨਹੀਂ ਭਰੀ।